Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਦੋਂ ਤੁਹਾਡੀਆਂ ਸ਼ਕਤੀਆਂ ਬੰਨ੍ਹ ਦਿੱਤੀਆਂ ਜਾਂਦੀਆਂ ਹਨ ਤਾਂ ਤੁਹਾਨੂੰ ਕਿਹੜੇ ਸੰਕੇਤ ਮਿਲਦੇ ਹਨ। ਬਹੁਤ ਸਾਰੇ ਭਗਤ ਜਿਨ੍ਹਾਂ ਕੋਲ ਕਿਸੇ ਨਾ ਕਿਸੇ ਪੀਰ ਫਕੀਰ ਜਾਂ ਦੇਵੀ ਦੇਵਤਾ ਦੀ ਸਿੱਧੀ ਹੁੰਦੀ ਹੈ ਅਤੇ ਜੋ ਉਸ ਸਿੱਧੀ ਨਾਲ ਲੋਕਾਂ ਦਾ ਭਲਾ ਕਰਦੇ ਹਨ, ਤਾਂ ਕਿਸੇ ਨਾ ਕਿਸੇ ਸਮੇਂ ਕਿਸੇ ਤਾਂਤਰਿਕ ਵੱਲੋਂ ਤੁਹਾਡੀਆਂ ਸ਼ਕਤੀਆਂ ਦਾ ਬੰਨਣ ਕਰ ਦਿੱਤਾ ਜਾਂਦਾ ਹੈ, ਤਾਂ ਉਸ ਵੇਲੇ ਤੁਹਾਨੂੰ ਬਹੁਤ ਸਾਰੇ ਸੰਕੇਤ ਮਿਲਦੇ ਹਨ। ਜਿਹੜੇ ਭਗਤ ਪਹਿਲਾਂ ਗੱਦੀ ਲਾਇਆ ਕਰਦੇ ਸੀ ਅਤੇ ਪੁੱਛਾਂ ਦੇਣ ਦਾ ਕੰਮ ਵੀ ਕਰਦੇ ਸੀ, ਤਾਂ ਅਚਾਨਕ ਉਹਨਾਂ ਨੂੰ ਸਭ ਕੁਝ ਪਤਾ ਲੱਗਣਾ ਬੰਦ ਹੋ ਗਿਆ ਹੈ। ਹੁਣ ਉਹਨਾਂ ਨੂੰ ਕੋਈ ਵੀ ਸੰਕੇਤ ਨਹੀਂ ਮਿਲ ਰਹੇ। ਪਹਿਲਾਂ ਉਹਨਾਂ ਦੇ ਹਾਲਾਤ ਵਧੀਆ ਸਨ ਅਤੇ ਉਹ ਆਪਣਾ ਅਤੇ ਲੋਕਾਂ ਦਾ ਭਲਾ ਵੀ ਕਰਦੇ ਸਨ, ਪਰ ਹੁਣ ਉਹਨਾਂ ਦੇ ਹਾਲਾਤ ਖਰਾਬ ਹੋ ਗਏ ਹਨ। ਆਖਰ ਇਹ ਸਭ ਕਿਉਂ ਹੁੰਦਾ ਹੈ? ਇਹਨਾਂ ਸ਼ਕਤੀਆਂ ਦਾ ਬੰਨਣ ਕੋਈ ਕਿਵੇਂ ਕਰ ਸਕਦਾ ਹੈ? ਇਹ ਸਾਰੇ ਸਵਾਲਾਂ ਬਾਰੇ ਅਤੇ ਸ਼ਕਤੀਆਂ ਦੇ ਬੰਨਣ ਹੋਣ ਤੇ ਸਾਨੂੰ ਕੀ ਸੰਕੇਤ ਮਿਲਦੇ ਨੇ, ਇਹਨਾਂ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਜਿਹੜੇ ਭਗਤ ਗੱਦੀ ਲਾਉਂਦੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹੀ ਸੰਕੇਤ ਮਿਲਦਾ ਹੈ ਕਿ ਉਹਨਾਂ ਦੀ ਗੱਦੀ ਲੱਗਣੀ ਬੰਦ ਹੋ ਜਾਂਦੀ ਹੈ। ਭਾਵ ਉਹਨਾਂ ਨੂੰ ਸ਼ਕਤੀ ਪੁੱਛਾਂ ਦੇਣੀਆਂ ਬੰਦ ਕਰ ਦਿੰਦੀ ਹੈ, ਕਿਉਂਕਿ ਉਸ ਸ਼ਕਤੀ ਦਾ ਬੰਨਣ ਕਰ ਦਿੱਤਾ ਗਿਆ ਹੁੰਦਾ ਹੈ। ਇਸ ਲਈ ਉਸ ਦਾ ਆਪਣੇ ਭਗਤ ਕੋਲ ਆਉਣਾ ਬੰਦ ਹੋ ਜਾਂਦਾ ਹੈ। ਦੂਜਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜਦੋਂ ਤੁਹਾਡੀਆਂ ਸ਼ਕਤੀਆਂ ਜਾਂ ਘਰ ਦਾ ਬੰਨਣ ਕਰ ਦਿੱਤਾ ਗਿਆ ਹੋਵੇ, ਤਾਂ ਤੁਹਾਡੀ ਜਾਗ ਰਾਤ ਨੂੰ ਬਾਰਾਂ ਵਜੇ ਤੋਂ ਇੱਕ ਵਜੇ ਦੇ ਵਿੱਚ ਆਪਣੇ ਆਪ ਖੁੱਲ੍ਹਣ ਲੱਗਦੀ ਹੈ ਅਤੇ ਤੁਹਾਨੂੰ ਰਾਤ ਵੇਲੇ ਬਹੁਤ ਸਾਰੀ ਭੁੱਖ ਲੱਗਦੀ ਹੈ। ਰਾਤ ਨੂੰ ਵਾਰ-ਵਾਰ ਉੱਠ ਕੇ ਤੁਸੀਂ ਕੁਝ ਨਾ ਕੁਝ ਖਾਣ ਨੂੰ ਲੱਭਦੇ ਹੋ। ਇਹ ਸੰਕੇਤ ਦਿੰਦਾ ਹੈ ਕਿ ਤੁਹਾਡੀ ਸ਼ਕਤੀ ਦਾ ਕਿਸੇ ਦੁਆਰਾ ਬੰਨਣ ਕਰ ਦਿੱਤਾ ਗਿਆ ਹੈ ਅਤੇ ਤੁਹਾਡੇ ਤੇ ਕਿਰਪਾ ਹੋਣੀ ਰੁਕ ਗਈ ਹੈ। ਇਹ ਸਰੀਰ ਦੇ ਬੰਨੇ ਜਾਣ ਦੀ ਨਿਸ਼ਾਨੀ ਹੁੰਦੀ ਹੈ। ਸੰਗਤ ਜੀ, ਤੀਜਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਸੁਪਨੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਸਵਾਰੀ ਆ ਰਹੀ ਹੈ, ਪਰ ਸਵਾਰੀ ਖੁੱਲ੍ਹ ਕੇ ਨਹੀਂ ਆਉਂਦੀ। ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਾਨੂੰ ਪੌਣ ਆ ਰਹੀ ਹੈ, ਪਰ ਸਾਨੂੰ ਪੌਣ ਪੂਰੀ ਤਰ੍ਹਾਂ ਨਹੀਂ ਆਉਂਦੀ। ਇਹ ਸੰਕੇਤ ਸਾਨੂੰ ਸਾਡੇ ਦੇਵੀ ਦੇਵਤਾ, ਸਾਡੇ ਪੀਰ ਦਿੰਦੇ ਹਨ ਕਿ ਅਸੀਂ ਆਉਣਾ ਤਾਂ ਚਾਹੁੰਦੇ ਹਾਂ, ਪਰ ਭਗਤ ਦੇ ਸਰੀਰ ਦਾ ਬੰਨਣ ਕੀਤਾ ਹੋਣ ਕਰਕੇ ਅਸੀਂ ਨਹੀਂ ਆ ਸਕਦੇ। ਚੌਥਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਤੁਸੀਂ ਸੁਪਨੇ ਵਿੱਚ ਆਪਣੇ ਆਪ ਨੂੰ ਕਿਸੇ ਹਨੇਰੀ ਕਾਲ ਕੋਠੜੀ ਵਿੱਚ ਬੰਦ ਦੇਖਦੇ ਹੋ ਜਾਂ ਕਿਸੇ ਕਮਰੇ ਵਿੱਚ ਆਪਣੇ ਆਪ ਨੂੰ ਬੰਦ ਵੇਖਣਾ ਅਤੇ ਸਾਰੇ ਪਾਸੇ ਹਨੇਰਾ ਵੇਖਣਾ ਵੀ ਇਹ ਸੰਕੇਤ ਦਿੰਦਾ ਹੈ ਕਿ ਤੁਹਾਡਾ ਕਿਸੇ ਨੇ ਬੰਨਣ ਕੀਤਾ ਹੋਇਆ ਹੈ। ਸੰਗਤ ਜੀ, ਤੁਹਾਡੀ ਪਾਠ ਪੂਜਾ, ਤੁਹਾਡੀ ਸ਼ਕਤੀ ਦੇ ਬੰਨਣ ਦਾ ਪੰਜਵਾਂ ਸੰਕੇਤ ਇਹ ਹੁੰਦਾ ਹੈ ਕਿ ਤੁਹਾਡਾ ਸਰੀਰ ਹਮੇਸ਼ਾ ਭਾਰੀ ਭਾਰੀ ਰਹਿੰਦਾ ਹੈ। ਤੁਹਾਨੂੰ ਇੰਜ ਲੱਗਦਾ ਹੈ ਕਿ ਤੁਹਾਡੇ ਮੋਢਿਆਂ ਤੇ ਬਹੁਤ ਵਜ਼ਨ ਪਿਆ ਹੋਇਆ ਹੈ। ਜੇਕਰ ਇਹ ਸੰਕੇਤ ਮਿਲੇ ਤਾਂ ਸਮਝ ਲੈਣਾ ਕਿ ਤੁਹਾਡੇ ਸਰੀਰ ਦਾ, ਤੁਹਾਡੀਆਂ ਸ਼ਕਤੀਆਂ ਦਾ ਕਿਸੇ ਨੇ ਬੰਨਣ ਕਰ ਦਿੱਤਾ ਹੈ।
ਛੇਵਾਂ ਸੰਕੇਤ ਸਰੀਰ ਦੇ ਬੰਨਣ ਦਾ ਇਹ ਹੁੰਦਾ ਹੈ ਕਿ ਤੁਹਾਨੂੰ ਹਮੇਸ਼ਾ ਜੋੜਾਂ ਵਿੱਚ ਦਰਦ ਮਹਿਸੂਸ ਹੋਵੇਗਾ। ਤੁਹਾਡੇ ਗੋਡੇ, ਗਿੱਟੇ, ਲੱਕ ਅਤੇ ਪੇਟ ਹਮੇਸ਼ਾ ਦਰਦ ਕਰਦੇ ਰਹਿਣਗੇ। ਸਾਰੇ ਟੈਸਟ ਨਾਰਮਲ ਹੋਣ ਦੇ ਬਾਵਜੂਦ ਵੀ ਤੁਹਾਨੂੰ ਜੋੜਾਂ ਦਾ ਦਰਦ ਮਹਿਸੂਸ ਹੁੰਦਾ ਰਹੇਗਾ। ਇਹ ਸੰਕੇਤ ਦੱਸਦਾ ਹੈ ਕਿ ਕਿਸੇ ਨੇ ਤੁਹਾਡੀਆਂ ਸ਼ਕਤੀਆਂ ਅਤੇ ਤੁਹਾਡੇ ਸਰੀਰ ਦਾ ਬੰਨਣ ਕੀਤਾ ਹੋਇਆ ਹੈ। ਸੰਗਤ ਜੀ, ਇਹ ਮੁੱਖ ਛੇ ਸੰਕੇਤ ਹੁੰਦੇ ਨੇ ਜੋ ਦੱਸਦੇ ਨੇ ਕਿ ਕਿਸੇ ਤਾਂਤਰਿਕ ਨੇ ਤੁਹਾਡੀਆਂ ਸਾਰੀਆਂ ਸ਼ਕਤੀਆਂ ਖਿੱਚ ਲਈਆਂ ਹਨ ਜਾਂ ਉਹਨਾਂ ਦਾ ਬੰਨਣ ਕਰ ਦਿੱਤਾ ਹੈ, ਜਿਸ ਨੂੰ ਤੁਸੀਂ ਖੁਲਵਾਉਣਾ ਹੈ ਤਾਂ ਹੀ ਤੁਹਾਡੀ ਪਾਠ ਪੂਜਾ ਦਾ ਕੋਈ ਫਲ ਤੁਹਾਨੂੰ ਮਿਲਣਾ ਸ਼ੁਰੂ ਹੋਵੇਗਾ। ਸੰਗਤ ਜੀ, ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।